Crispy Kurkuri ਬਾਜ਼ਾਰ ਵਰਗੀ ਆਲੂ ਟਿੱਕੀ, ਵਿਆਹ ਸ਼ਾਦੀਆਂ ਵਾਲੀ ਜਿਹੜੀ ਆਪਾਂ ਵਿਆਹਾਂ ਸ਼ਾਦੀਆਂ ਦੇ ਵਿੱਚ ਖਾਂਦੇ ਆ, ਉਹ ਟਿੱਕੀ ਅੱਜ ਆਪਾਂ ਘਰ ਦੇ ਵਿੱਚ ਬਣਾ ਕੇ ਪੰਦਰਾਂ ਮਿੰਟਾਂ ਦੇ ਵਿੱਚ ਆਪਾਂ ਤਿਆਰ ਕਰਾਂਗੇ। ਆਜੋ ਫਿਰ ਆਪਾਂ ਬਾਜ਼ਾਰ ਵਰਗੀ ਆਲੂ ਟਿੱਕੀ ਤਿਆਰ ਕਰੀਏ। ਹਾਂਜੀ, ਆਪਾਂ ਟਿੱਕੀ ਬਣਾਉਣ ਦੇ ਲਈ ਆਪਾਂ ਆਲੂ ਲੈ ਲਏ ਸੀਗੇ। ਆਲੂਆਂ ਨੂੰ ਆਪਾਂ ਬੋਇਲ ਕਰ ਲਿਆ। ਆਪਾਂ ਛੇ ਸੱਤ ਆਲੂ ਲੈ ਲਏ ਸੀ, ਤੁਸੀਂ ਆਪਦੇ ਹਿਸਾਬ ਨਾਲ ਵੱਧ ਘੱਟ ਵੀ ਲੈ ਸਕਦੇ ਆ। ਫਰਿੱਜ ਦੇ ਵਿੱਚ ਰੱਖਦੇ ਸੀ ਠੰਡੇ ਹੋਣ ਲਈ, ਕਿਉਂਕਿ ਠੰਡਾ ਹੋਇਆ ਆਲੂ ਹੀ ਲੈਣਾ ਤੁਸੀਂ। ਪਹਿਲਾਂ ਉਹਨੂੰ ਉਬਾਲ ਕੇ ਉਸ ਤੋਂ ਬਾਅਦ ਕੱਢ ਕੇ ਠੰਡਾ ਕਰਨਾ ਰੱਖ ਦਿਓ, ਕਿਉਂਕਿ ਜੇ ਆਪਾਂ ਗਰਮ ਆਲੂ ਹੀ ਛਿੱਲ ਕੇ ਆਪਾਂ ਉਸੇ ਤਰ੍ਹਾਂ ਹੀ ਮੈਸ਼ ਕਰਨ ਲੱਗ ਜਾਂਗੇ ਤਾਂ ਆਲੂਆਂ ਦੇ ਵਿੱਚ ਲੇਸ ਜੀ ਬਣ ਜਾਂਦੀ ਹੈ। ਜਦੋਂ ਲੇਸ ਜੀ ਬਣ ਜੂਗੀ ਤਾਂ ਉਹਦੇ ਨਾਲ ਫਿਰ ਆਲੂ ਟਿੱਕੀ ਹੈ ਜਿਹੜੀ ਵਧੀਆ ਨਹੀਂ ਬਣਦੀ। ਹਾਂਜੀ, ਆਪਾਂ ਹੁਣ ਆਲੂਆਂ ਨੂੰ ਮੈਸ਼ ਕਰਾਂਗੇ। ਜੇ ਤੁਸੀਂ ਕੱਦੂਕਸ ਕਰਨੇ ਆ ਕੱਦੂਕਸ ਵੀ ਕਰ ਸਕਦੇ ਤੇ ਵੈਸੇ ਹੱਥ ਨਾਲ ਵੀ ਇਹਨਾਂ ਨੂੰ ਮੈਸ਼ ਕਰ ਸਕਦੇ ਆ, ਕਿਉਂਕਿ ਉਬਲੇ ਹੀ ਹੁੰਦੇ ਆ ਇਹ, ਬਹੁਤ ਜਲਦੀ ਮੈਸ਼ ਹੋ ਜਾਂਦੇ ਆ। ਆਪਾਂ ਇਸ ਤਰ੍ਹਾਂ ਇਹ ਧਰ ਕੇ ਇਹਨੂੰ ਮੈਸ਼ ਕਰ ਲਵਾਂਗੇ। ਆਪਾਂ ਹੁਣ ਮੈਸ਼ ਕੀਤੇ ਹੋਏ ਆਲੂਆਂ ਦੇ ਵਿੱਚ ਧਨੀਆ ਪਾ ਲਵਾਂਗੇ ਕੱਟਿਆ ਹੋਇਆ। ਉਸ ਤੋਂ ਬਾਅਦ ਆਪਾਂ ਲਾਲ ਮਿਰਚ ਪਾ ਲਾਂਗੇ। ਜੇ ਤੁਹਾਡੇ ਕੋਲੇ ਕੁੱਟੀ ਹੋਈ ਲਾਲ ਮਿਰਚ ਹੈਗੀ ਤੁਸੀਂ ਉਹ ਵੀ ਪਾ ਸਕਦੇ ਆ। ਆਪਾਂ ਬਰੀਕ ਪਾਊਡਰ ਪਾਇਆਗਾ ਤੇ ਅੱਧਾ ਕੁ ਚਮਚਾ ਆਪਾਂ ਨਮਕ ਦਾ ਪਾ ਲਵਾਂਗੇ, ਸਿੰਪਲ ਨਮਕ ਆ ਇਹ, ਸੇਂਧਾ ਨਮਕ, ਤੇ ਅੱਧਾ ਚਮਚੀ ਆਪਾਂ ਕਾਲੇ ਨਮਕ ਦਾ ਪਾ ਲਵਾਂਗੇ। ਆਪਣੇ ਟੇਸਟ ਅਨੁਸਾਰ ਪਾ ਸਕਦੇ ਹਾਂ। ਤੇ ਆਪਾਂ ਚੁਟਕੀ ਕੁ ਆਪਾਂ ਪਾਵਾਂਗੇ ਹਿੰਗ। ਹਿੰਗ ਦਾ ਫਲੇਵਰ ਹੈ ਜਿਹੜਾ ਉਹ ਬਹੁਤ ਵਧੀਆ ਆਉਂਦਾ ਗਾ। ਤੇ ਦੋ ਤਿੰਨ ਆਪਾਂ ਛੋਟੀਆਂ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਲੈ ਲਈਆਂ ਤੇ ਤਿੱਖਾ ਬਣਾਉਣਾ ਚਾਹੁੰਦੇ ਆ ਤੁਸੀਂ ਵੱਧ ਵੀ ਪਾ ਸਕਦੇ ਹੋ, ਉਹ ਆਪਦੇ ਹਿਸਾਬ ਨਾਲ ਪਾ ਸਕਦੇ ਆ। ਤੇ ਹੁਣ ਆਪਾਂ ਵੱਡਾ ਇੱਕ ਚਮਚ ਪਾ ਲਿਆ ਗਾ, ਆਪਾਂ ਸੂਜੀ ਦਾ ਪਾ ਲਿਆ ਗਾ ਤੇ ਜਾਂ ਚੌਲਾਂ ਦਾ ਆਟਾ ਵੀ ਪਾ ਸਕਦੇ ਆ। ਹੁਣ ਆਪਾਂ ਕੋਰਨ ਫਲੋਰ ਪਾਵਾਂਗੇ, ਇਹਦੇ ਨਾਲ ਬਾਈਂਡਿੰਗ ਆ ਜਿਹੜੀ ਵਧੀਆ ਆ ਜਾਂਦੀ ਹੈਗੀ। ਤੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਲਓ ਜੀ, ਆਪਣਾ ਡੋ ਆ ਜਿਹੜਾ ਬਣ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਦਸ ਮਿੰਟਾਂ ਦੇ ਲਈ ਇਹਨੂੰ ਰੈਸਟ ਤੇ ਰੱਖ ਦੇਵਾਂਗੇ। ਓਨੇ ਆਪਾਂ ਆਪਣੀਆਂ ਚਟਣੀਆਂ ਤਿਆਰ ਕਰ ਲੈਂਦੇ ਹਾਂ। ਹੁਣ ਆਪਾਂ ਟਿੱਕੀ ਦੇ ਵਿੱਚ ਪਾਉਣ ਲਈ ਆਪਾਂ ਦੋਨੋਂ ਚਟਣੀਆਂ ਤਿਆਰ ਕਰ ਲਵਾਂਗੇ। ਆਪਾਂ ਇੱਕ ਇਮਲੀ ਵਾਲੀ ਚਟਣੀ ਤਿਆਰ ਕਰਨੀ ਹੈ ਤੇ ਇੱਕ ਆਪਾਂ ਗ੍ਰੀਨ ਚਟਣੀ ਤਿਆਰ ਕਰਨੀ। ਤੇ ਆਜੋ ਹੁਣ ਆਪਾਂ ਫਿਰ ਦੋਨੇ ਚਟਣੀਆਂ ਤਿਆਰ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਮਲੀ ਨੂੰ ਭਿਉਂ ਕੇ ਰੱਖਤਾ ਸੀਗਾ। ਤੁਸੀਂ ਇਮਲੀ ਵੱਧ ਘੱਟ ਕਿੰਨੀ ਵੀ ਮਰਜ਼ੀ ਲੈ ਸਕਦੇ ਆ, ਜੇ ਵੱਧ ਬਣਾਉਣੀ ਹੈ ਤਾਂ ਵੱਧ ਵੀ ਲੈ ਸਕਦੇ ਆ। ਤੇ ਆਪਾਂ ਇਹਦਾ ਪਲਪ ਕੱਢਣਾ ਹੈਗਾ ਵਿੱਚੋਂ ਆ ਤੇ ਬੀ ਵੀ ਅਲੱਗ ਕੱਢ ਦੇਣੇ ਆ। ਇਸ ਤਰ੍ਹਾਂ ਆਪਾਂ ਛਾਣ ਕੇ ਪਲਪ ਕੱਢਣਾ ਹੈਗਾ, ਤਾਂ ਕਿ ਨਾ ਤਾਂ ਜਿਹੜੇ ਇਮਲੀ ਦੇ ਪੱਤੇ ਜੇ ਹੁੰਦੇ ਆ ਉਹ ਛਾਣਨੀ ਦੇ ਵਿੱਚ ਰਹਿ ਜਾਂਦੇ ਆ ਤੇ ਨਾਲੇ ਜਿਹੜੇ ਇਸ ਤਰ੍ਹਾਂ ਬੀਜ ਹੁੰਦੇ ਆ ਉਹ ਚੰਗੀ ਤਰ੍ਹਾਂ ਨਿਕਲ ਜਾਣਗੇ। ਹਾਂਜੀ, ਆਪਾਂ ਜਿਹੜਾ ਇਮਲੀ ਦਾ ਰਸ ਕੱਢਿਆ ਸੀ ਉਹਨੂੰ ਆਪਾਂ ਹੁਣ ਉਬਾਲਾਂਗੇ। ਤੇ ਆ ਦੇਖੋ ਆਪਾਂ ਗਰਮ ਕਰਨਾ ਧਰਤਾ, ਇਹ ਗਰਮ ਹੋ ਰਿਹਾ, ਨਹੀਂ ਤਾਂ ਇਹਦੇ ਨਾਲ ਇਮਲੀ ਆ ਜਿਹੜੀ ਸੰਘਣੀ ਹੋ ਜੂਗੀ। ਤੇ ਆਪਾਂ ਹੁਣ ਇਹਦੇ ਵਿੱਚ ਗੁੜ ਪਾਵਾਂਗੇ। ਗੁੜ ਆਪਾਂ ਇੱਕ ਚਮਚੇ ਦੇ ਕਰੀਬ ਆ, ਵੱਡਾ ਚਮਚਾ, ਤੇ ਆਪਾਂ ਥੋੜਾ ਜਿਹਾ ਕੁੱਟ ਲਿਆ ਸੀਗਾ ਗੁੜ ਨੂੰ ਤਾਂ ਕਿ ਛੇਤੀ ਮੈਲਟ ਹੋ ਜਾਵੇ ਵਿੱਚ।
ਲਓ ਜੀ, ਹੁਣ ਆਪਣੀ ਇਮਲੀ ਤੇ ਗੁੜ ਆ ਜਿਹੜਾ ਚੰਗੀ ਤਰ੍ਹਾਂ ਮੈਲਟ ਹੋ ਚੁੱਕਿਆ। ਹੁਣ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੇ ਤੇ ਇਹਦੇ ਵਿੱਚ ਮਸਾਲੇ ਐਡ ਕਰ ਦੇਵਾਂਗੇ। ਹੁਣ ਆਪਾਂ ਅੱਧੇ ਕੁ ਚਮਚ ਦੇ ਕਰੀਬ ਆਪਾਂ ਭੁੰਨਿਆ ਹੋਇਆ ਜੀਰਾ ਲੈ ਲਿਆ ਸੀਗਾ, ਭੁੰਨਿਆ ਜੀਰਾ ਪਾ ਦਾਂਗੇ। ਅੱਧਾ ਕੁ ਚਮਚ ਆਪਾਂ ਕਾਲਾ ਨਮਕ ਪਾਵਾਂਗੇ, ਛੋਟਾ ਹੀ ਚਮਚ ਲਿਆ ਅੱਧਾ ਕੁ, ਤੇ ਵੱਧ ਜ਼ਿਆਦਾ ਨਹੀਂ ਪਾਉਣਾ ਕਿਉਂਕਿ ਆਪਾਂ ਟਿੱਕੀ ਦੇ ਵਿੱਚ ਵੀ ਨਮਕ ਪਾਵਾਂਗੇ। ਤੇ ਹੁਣ ਆਪਾਂ ਹੈ ਦੇਗੀ ਲਾਲ ਮਿਰਚ ਲੈ ਲਈ ਸੀਗੀ, ਦੇਗੀ ਮਿਰਚ ਲਈ ਕਿਉਂਕਿ ਇਹਦੇ ਨਾਲ ਜਿਹੜਾ ਇਹ ਕੜੱਤਣ ਤਾਂ ਹੁੰਦੀ ਨਹੀਂ ਇਹਦੇ ਵਿੱਚ, ਤੇ ਇਹਦੇ ਨਾਲ ਰੰਗਤ ਆ ਜਿਹੜੀ ਵਧੀਆ ਆ ਜਾਂਦੀ ਹੈ। ਤੇ ਕੁਛ ਆਪਾਂ ਇਹ ਮਗਜ ਲੈ ਲਏ ਨੇ ਖਰਬੂਜੇ ਦੇ ਬੀਜ, ਜੇ ਤੁਹਾਡੇ ਕੋਲੇ ਹੈਗੇ ਆ ਤਾਂ ਤੁਸੀਂ ਪਾ ਲਓ, ਤੇ ਨਹੀਂ ਹੈਗੇ ਤਾਂ ਤੁਸੀਂ ਫਿਰ ਇਹ ਸਕਿੱਪ ਵੀ ਕਰ ਸਕਦੇ ਹੋ। ਹੁਣ ਆਪਾਂ ਇਹ ਪਾ ਲਵਾਂਗੇ ਕਿਉਂਕਿ ਇਹਦੇ ਨਾਲ ਇਮਲੀ ਦੀ ਚਟਣੀ ਹੈ ਜਿਹੜੀ ਵਧੀਆ ਬਣ ਜਾਂਦੀ ਹੈ, ਬਿਲਕੁਲ ਵਿਆਹਾਂ ਵਰਗੀ ਬਣ ਜਾਂਦੀ ਹੈ। ਜਿਸ ਤਰ੍ਹਾਂ ਆਪਾਂ ਵਿਆਹ ਦੇ ਵਿੱਚ ਪਕੌੜਿਆਂ ਨਾਲ ਇਮਲੀ ਦੀ ਚਟਣੀ ਲੈਂਦੇ ਹੁੰਦੇ ਆ, ਉਸ ਤਰ੍ਹਾਂ ਦੀ ਚਟਣੀ ਹੈ ਜਿਹੜੀ ਬਣ ਕੇ ਤਿਆਰ ਹੋ ਜਾਂਦੀ ਹੈ। ਦੇਖੋ ਵਧੀਆ ਚਟਣੀ ਬਣੀ ਹੈਗੀ। ਇਸ ਤਰ੍ਹਾਂ ਦੀ ਚਟਣੀ ਹੈ ਜਿਹੜੀ ਬਣਨੀ ਚਾਹੀਦੀ ਹੈ, ਨਾ ਤਾਂ ਜ਼ਿਆਦਾ ਪਤਲੀ ਹੋਵੇ ਤੇ ਨਾ ਹੀ ਜ਼ਿਆਦਾ ਸੰਘਣੀ ਹੋਵੇ। ਹਾਂਜੀ, ਹਰੀ ਚਟਣੀ ਬਣਾਉਣ ਦੇ ਵਾਸਤੇ ਪਹਿਲਾਂ ਆਪਾਂ ਧਨੀਆ ਲੈ ਲਿਆ। ਧਨੀਏ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਸੀਗਾ ਤੇ ਇਸ ਤਰ੍ਹਾਂ ਧੋ ਕੇ ਨਿਚੋੜ ਕੇ ਆਪਾਂ ਹੁਣ ਆਪਾਂ ਮਿਕਸੀ ਜਾਰ ਦੇ ਵਿੱਚ ਧਨੀਆ ਜਿਹੜਾ ਪਾ ਲਿਆ ਗਾ। ਤੇ ਹੁਣ ਉਸ ਤੋਂ ਬਾਅਦ ਆਪਾਂ ਇੱਕ ਪਿਆਜ਼ ਲੈ ਲਿਆ, ਛੋਟਾ ਜਿਹਾ ਪਿਆਜ਼ ਲਿਆ, ਬਹੁਤਾ ਵੱਡਾ ਨਹੀਂ ਲਿਆ, ਤੇ ਆਪਾਂ ਪਿਆਜ਼ ਪਾ ਦੇਵਾਂਗੇ। ਉਸ ਤੋਂ ਬਾਅਦ ਆਪਾਂ ਇੱਕ ਟਮਾਟਰ ਲਿਆ ਗਾ, ਇਹ ਵੀ ਬਹੁਤ ਵੱਡਾ ਨਹੀਂ ਸੀਗਾ, ਦਰਮਿਆਨਾ ਜਿਹਾ ਸੀਗਾ। ਤੇ ਤਿੰਨ ਕੁ ਆਪਾਂ ਮਿਰਚਾਂ ਲੈ ਲਈਆਂ ਨੇ। ਜੇ ਜ਼ਿਆਦਾ ਮਿਰਚਾਂ ਜ਼ਿਆਦਾ ਤਿੱਖਾ ਕਰਨੇ ਤਾਂ ਵੱਧ ਵੀ ਪਾ ਸਕਦੇ ਆ, ਪਰ ਆਪਾਂ ਛੋਟੀਆਂ ਛੋਟੀਆਂ ਤਿੰਨ ਹੀ ਪਾਈਆਂ ਕਿਉਂਕਿ ਬਾਹਲੀ ਤਿੱਖੀ ਨਾ ਚਟਣੀ ਹੋ ਜਾਵੇ। ਤੇ ਹੁਣ ਆਪਾਂ ਇੱਕ ਚਮਚਾ ਨਮਕ ਦਾ ਲੈ ਲਿਆ ਸੀ, ਸੇਂਧਾ ਨਮਕ ਪਾ ਲਿਆ, ਤੁਸੀਂ ਕਾਲਾ ਨਮਕ ਵੀ ਪਾ ਸਕਦੇ ਆ। ਤੇ ਲਓ ਜੀ, ਹੁਣ ਆਪਾਂ ਇਹਨੂੰ ਕਰਦੇ ਆ ਗ੍ਰਾਈਂਡ ਤੇ ਇਸ ਤਰ੍ਹਾਂ ਬਣ ਕੇ ਤਿਆਰ ਹੋ ਜੂਗੀ ਆਪਣੀ ਗ੍ਰੀਨ ਚਟਣੀ। ਹਾਂਜੀ, ਹੁਣ ਆਪਾਂ ਟਿੱਕੀਆਂ ਜਿਹੜੀਆਂ ਤਿਆਰ ਕਰ ਲੈਂਦੇ ਆ। ਆਪਣੇ ਹਿਸਾਬ ਨਾਲ ਟਿੱਕੀ ਆ ਜਿਹੜੀ ਤਿਆਰ ਕਰ ਲੈਣੀ ਹੈ। ਜੇ ਛੋਟੀ ਬਣਾਉਣੀ ਹੈ ਛੋਟੀ ਬਣਾ ਕਰ ਲੈਣੀ ਹੈ, ਜੇ ਵੱਡੀਆਂ ਬਣਾਉਣੀਆਂ ਤਾਂ ਵੱਡੀਆਂ ਬਣਾ ਲੈਣੀਆਂ। ਇਸ ਤਰ੍ਹਾਂ ਟਿੱਕੀ ਦੀ ਸ਼ੇਪ ਆਪਾਂ ਦੇ ਕੇ ਰੱਖ ਲੈਣੀ ਹੈ। ਹਾਂਜੀ, ਆਪਾਂ ਤਵੇ ਤੇ ਤੇਲ ਪਾ ਲਿਆ ਗਾ। ਇਹ ਰੋਟੀ ਬਣਾਉਣ ਵਾਲਾ ਹੀ ਤਵਾ ਗਾ। ਆਪਾਂ ਅੱਜ ਤਵੇ ਦੇ ਉੱਤੇ ਬਣਾ ਕੇ ਵੇਖਾਂਗੇ। ਪਹਿਲਾਂ ਆਪਾਂ ਫਰਾਈ ਪੈਨ ਦੇ ਵਿੱਚ ਟਿੱਕੀਆਂ ਬਣਾਈਆਂ ਆ ਤੇ ਆਪਾਂ ਤਵੇ ਦੇ ਉੱਤੇ ਇੰਨਾ ਕੁ ਤੇਲ ਪਾ ਲਿਆ ਜਿੰਨੇ ਕੁ ਦੇ ਵਿੱਚ ਆਪਣੀ ਟਿੱਕੀ ਆ ਜਿਹੜੀ ਤਲੀ ਜਾ ਸਕੇ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਟਿੱਕੀ ਨੂੰ ਵਿੱਚ ਛੱਡ ਦਿੰਨੇ ਆ ਹੌਲੀ ਕੁ ਦੇਣੇ।
ਜਿੰਨਾ ਚਿਰ ਚੰਗੀ ਤਰ੍ਹਾਂ ਹੇਠਾਂ ਤੋਂ ਸੇਕ ਨਹੀਂ ਲੱਗ ਜਾਂਦਾ, ਚੰਗੀ ਤਰ੍ਹਾਂ ਟਿੱਕੀ ਹੈ ਜਿਹੜੀ ਸਿੱਕ ਨਹੀਂ ਜਾਂਦੀ, ਉਦੋਂ ਆਪਾਂ ਦੂਸਰਾ ਪਾਸਾ ਇਹਦਾ ਬਦਲਾਂਗੇ। ਲਓ ਜੀ, ਹੁਣ ਆਪਾਂ ਹੌਲੀ ਕੁ ਦੇਣੇ ਸਾਈਡ ਹੈ ਜਿਹੜੀ ਚੇਂਜ ਕਰ ਦਿੰਨੇ ਆ। ਹੌਲੀ ਕੁ ਦੇਣੇ ਕਰਨਾ, ਬਿਲਕੁਲ ਹੱਥਾਂ ਦਾ ਬਚਾਅ ਰੱਖ ਕੇ, ਕਿਉਂਕਿ ਤੇਲ ਗਰਮ ਹੈ, ਜੇ ਆਪਣੇ ਹੱਥ ਦੇ ਉੱਤੇ ਲੱਗ ਗਿਆ ਇੱਕ ਵਾਰ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਗਾ। ਤੁਸੀਂ ਹੌਲੀ ਦੇਣੇ ਟਿੱਕੀ ਨੂੰ ਜਿਹੜੀ ਨੂੰ ਚੇਂਜ ਕਰਨਾ। ਲਓ ਜੀ, ਹੁਣ ਆਪਾਂ ਟਿੱਕੀ ਆ ਜਿਹੜੀ ਇਹਨੂੰ ਸਾਈਡ ਤੇ ਕਰ ਦਾਂਗੇ ਹੌਲੀ ਕੁ ਦੇਣੇ, ਕਿਉਂਕਿ ਇਹ ਫਿਰ ਹੌਲੀ ਹੌਲੀ ਇਹ ਰਿੱਝੀ ਜਾਣਗੀਆਂ। ਤੇ ਹੁਣ ਆਪਾਂ ਇਸੇ ਤਰ੍ਹਾਂ ਦੂਸਰੀਆਂ ਟਿੱਕੀਆਂ ਦੋ ਜਿਹੜੀਆਂ ਹੌਲੀ ਕੁ ਦੇਣੇ ਇਸ ਤਰ੍ਹਾਂ ਹੀ ਛੱਡ ਦੇਵਾਂਗੇ। ਲਓ ਜੀ, ਬੜੇ ਆਰਾਮ ਦੇ ਨਾਲ ਆਪਣੀਆਂ ਟਿੱਕੀਆਂ ਜਿਹੜੀਆਂ ਇਹ ਚਾਰ ਤਵੇ ਦੇ ਉੱਤੇ ਆ ਗਈਆਂ। ਜਦੋਂ ਆਹ ਇਹ ਆਪਾਂ ਪਾਸੇ ਤੇ ਕਰਤੀਆਂ ਸੀਗੀਆਂ ਸਾਈਡ ਤੇ, ਨਹੀਂ ਤਾਂ ਇਹਨਾਂ ਨੂੰ ਸੇਕ ਲੱਗੀ ਜਾਊਗਾ ਹੌਲੀ ਹੌਲੀ। ਸਾਈਡ ਆ ਜਿਹੜੀ ਆਪਾਂ ਚੇਂਜ ਕਰ ਸਕਦੇ ਹਾਂ ਇਹਨਾਂ ਦੀ, ਇਸ ਤਰ੍ਹਾਂ ਹੀ ਚੇਂਜ ਕਰ ਦਿਆਂਗੇ ਤਾਂ ਕਿ ਇਹ ਟਿੱਕੀ ਆ ਜਿਹੜੀ ਨਾਲੇ ਤਾਂ ਸਿੱਕਦੀ ਰਵੇ ਤੇ ਨਾਲੇ ਇਹ ਕੱਚੀ ਨਾ ਰਵੇ ਵਿੱਚੋਂ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਤਿਆਰ ਹੋ ਜਾਂਦੀਆਂ ਘਰ ਦੇ ਵਿੱਚ ਬਣ ਕੇ। ਬਾਜ਼ਾਰ ਦੀਆਂ ਚੀਜ਼ਾਂ ਜਦੋਂ ਆਪਾਂ ਲੈ ਕੇ ਖਾਂਦੇ ਹਾਂ ਤਾਂ ਉਹ ਆਲੂ ਆ ਦੇਖੋ ਕਈ ਵਾਰੀ ਬੇਹੇ ਆਲੂ ਆ ਜਿਹੜੇ ਉਹ ਵੀ ਪਾ ਦਿੰਦੇ ਆ। ਆਪਾਂ ਘਰੇ ਫਰੈਸ਼ ਚੀਜ਼ਾਂ ਲੈ ਕੇ ਆਪਾਂ ਘਰੇ ਬੱਚਿਆਂ ਨੂੰ ਟਿੱਕੀ ਬਣਾ ਕੇ ਦੇ ਸਕਦੇ ਹਾਂ। ਤੇ ਹੁਣ ਆਪਣੀਆਂ ਦੋ ਟਿੱਕੀਆਂ ਤਾਂ ਬਣ ਕੇ ਤਿਆਰ ਹੋ ਗਈਆਂ। ਇੱਕ ਵਾਰ ਇਹਨਾਂ ਨੂੰ ਕੱਢ ਲੈਂਦੇ ਹਾਂ। ਹੁਣ ਆਪਾਂ ਨੂੰ ਇਹਨਾਂ ਨੂੰ ਦੁਬਾਰਾ ਫੇਰ ਇੱਕ ਵਾਰੀ ਆਪਾਂ ਇਸ ਤਰ੍ਹਾਂ ਪ੍ਰੈਸ ਕਰਕੇ ਟਿੱਕੀਆਂ ਨੂੰ, ਤੇ ਉਸ ਤੋਂ ਬਾਅਦ ਫੇਰ ਆਪਾਂ ਫੇਰ ਇਹਨਾਂ ਨੂੰ ਇੱਕ ਵਾਰ ਫਰਾਈ ਕਰਾਂਗੇ ਤਾਂ ਕਿ ਇਹ ਅੰਦਰ ਤੱਕ ਸਮਾਰ ਕੇ ਪੱਕ ਸਕਣ। ਆਪਾਂ ਇਸ ਤਰ੍ਹਾਂ ਇਹਨਾਂ ਨੂੰ ਛੱਡ ਦੇਵਾਂਗੇ। ਆਪਾਂ ਦੇਖਿਆ ਬਾਜ਼ਾਰ ਦੇ ਵਿੱਚ ਹਲਵਾਈ ਵੀ ਕੀ ਕਰਦੇ ਨੇ, ਪਹਿਲਾਂ ਟਿੱਕੀਆਂ ਬਣਾ ਕੇ ਕੱਚੀਆਂ ਕਰਕੇ ਰੱਖ ਲੈਂਦੇ ਨੇ ਤੇ ਉਸ ਤੋਂ ਬਾਅਦ ਫਿਰ ਜਦੋਂ ਟਿੱਕੀ ਲਾਉਣੀ ਹੁੰਦੀ ਆ ਉਸ ਤੋਂ ਬਾਅਦ ਫਿਰ ਐਂ ਪ੍ਰੈਸ ਕਰਕੇ ਉਹਨੂੰ ਦੁਬਾਰਾ ਫੇਰ ਰੋਸਟਡ ਕਰਕੇ ਫੇਰ ਦਿੰਦੇ ਨੇ। ਹੁਣ ਆਪਾਂ ਇਸ ਤਰ੍ਹਾਂ ਦੂਸਰੀ ਸਾਈਡ ਕਰ ਦੇਵਾਂਗੇ ਤਾਂ ਕਿ ਇਹ ਪੱਕ ਜੇ ਬਿਲਕੁਲ। ਹਾਂਜੀ, ਆਲੂ ਟਿੱਕੀ ਆਪਣੀ ਬਣ ਕੇ ਤਿਆਰ ਹੋ ਗਈ ਹੈ ਤੇ ਹੁਣ ਆਪਾਂ ਇਹਦੀ ਪਲੇਟ ਲਾਉਨੇ ਆਗੇ ਤੇ ਅਸੀਂ ਵੀ ਟੇਸਟ ਕਰਾਂਗੇ ਤੇ ਤੁਸੀਂ ਵੀ ਟੇਸਟ ਕਰਿਓ ਤੇ ਆਪਣੇ ਘਰ ਦੇ ਵਿੱਚ ਬਣਾ ਕੇ ਜ਼ਰੂਰ ਟਰਾਈ ਕਰਿਓ ਤੇ ਬੱਚਿਆਂ ਨੂੰ ਵੀ ਖਵਾਇਓ ਤੇ ਆਪ ਵੀ ਖਾਇਓ। ਤੇ ਮੇਰੀ ਟਿੱਕੀ ਨੂੰ ਦੱਸਿਓ ਤੁਸੀਂ ਕਿ ਇਹ ਟਿੱਕੀ ਦੀ ਜਿਹੜੀ ਰੈਸਪੀ ਹੈ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈਗੀ। ਆਓ ਜੀ, ਆਪਾਂ ਹੁਣ ਇਹਨੂੰ ਗਾਰਨਿਸ਼ ਕਰਦੇ ਹਾਂ। ਤੇ ਤੁਹਾਨੂੰ ਮੇਰੀ ਵੀਡੀਓ ਜਿਹੜੀ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਹੋ ਸਬਸਕ੍ਰਾਈਬ ਕਰ ਲਿਓ। ਤੇ ਵੀਰ ਭੈਣ ਜਿਹੜੇ ਵੀਡੀਓ ਦੇਖਦੇ ਨੇ, ਪੂਰੀ ਵੀਡੀਓ ਦੇਖਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਦੇਖ ਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਰੈਸਪੀ ਹੈ ਜਿਹੜੀ ਕਿਸ ਤਰ੍ਹਾਂ ਦੀ ਲੱਗੀ ਹੈਗੀ।
ਲਓ ਜੀ, ਹੁਣ ਆਪਣੀ ਪਲੇਟ ਆ ਜਿਹੜੀ ਟਿੱਕੀ ਦੀ ਲੱਗ ਕੇ ਤਿਆਰ ਹੋ ਗਈ ਹੈ ਤੇ ਹੁਣ ਆਪਾਂ ਟੇਸਟ ਕਰਕੇ ਦੇਖਦੇ ਹਾਂ ਤੇ ਤੁਸੀਂ ਵੀ ਟੇਸਟ ਕਰਕੇ ਦੇਖੋ।